ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਪਿੰਡ ਹਰੀਹਰ ਝੋਕ। ਹਰੀਹਰ ਝੋਕ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ, ਹਰਜੀਤ ਵੀਰ ਦੇ ਕੋਲ ਆ, ਜਿੰਦੇ ਥੋੜੇ ਜਿਹੇ ਕਰੜੇ ਲੱਗਦੇ ਤੁਹਾਨੂੰ ਬੋਲ ਆ। ਆਓ ਕਰਦੇ ਬਾਈ ਦੇ ਨਾਲ ਆਪਾਂ ਗੱਲ ਤੇ ਬਾਅਦ ਮਿਲਦੇ ਆ, ਸਾਰੀ ਜਾਣਕਾਰੀ ਨਾਲ ਸਾਂਝਾ। ਸਤਿ ਸ਼੍ਰੀ ਅਕਾਲ ਹਰਜੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਕਿਰਪਾ ਜੀ, ਕਿਰਪਾ ਜੀ।
ਸਿਹਤਾਂ ਦੇ ਪਰਿਵਾਰ ਮੁੜਕਾ ਆਉਣ ਲੱਗ ਪਿਆ ਤੈਨੂੰ ਹਨਾ?
ਤੇ ਹੋਰ ਹੁਣ ਪੱਖੇ ਪੁੱਖੇ ਲੱਗੇ ਨਾ ਆ ਵੇ ਆ, ਤੇ ਆ ਉਹ ਤਾਰ ਵੀ ਲਿਆਂਦੀ, ਪੱਖੇ ਵੀ ਲਿਆਂਦੇ ਪਏ, ਹੁਣ ਮੈਂ ਕੀ ਕਰਾਂ?
ਹਾਂ, ਲਾਉਣੇ ਕਦੋਂ ਵਾਅਦਾ ਕੀਤਾ ਸੀ ਬਾਈ ਸੱਚ ਨੇ ਤੇ ਤਾਰ ਲਿਆ ਕੇ ਵਿਖਾਤੀ ਕਰ ਲਈ, ਕਿਉਂਕਿ ਇਹ ਵਾਅਦੇ ਤੋਂ ਗਿਆ ਸੀ ਮੁੱਕਰ, ਗਲਤ ਹੋ ਗਈ।
ਉਹ ਘਰੇ ਪਏ ਸੀ ਰਿਪੇਅਰ ਕਰਾਉਣ ਵਾਲੇ।
ਪਹਿਲਾਂ ਵਾਲੀ ਵੀਡੀਓ 'ਚ ਨੇ ਵਾਅਦਾ ਕੀਤਾ ਸੀਗਾ ਵੀ ਮੈਂ ਤੈਨੂੰ ਜੁਰਮਾਨਾ, ਹੁਣ ਦੱਸੋ ਵੀ ਕੀ ਲਾਵਾਂ ਇਹਨੂੰ?
ਹਾਂ, ਜੁਰਮਾਨਾ, ਚੱਲ ਜੁਰਮਾਨੇ ਦਾ ਹੱਕਦਾਰ ਆ।
ਰਪਾ ਪੱਖੇ ਯਾਰ ਵਿਖਾ ਦਿਓ, ਇੱਕ ਵੀ ਨਹੀਂ ਟੰਗੇ ਚੰਦਰਿਆ, ਉਂਝ ਹੀ ਲਾ ਦਿੰਦਾ, ਤੂੰ ਤਾਂ ਕਹਿ ਦਿੰਦਾ ਵੀ ਲਾਈਟ ਚਲੀ ਗਈ ਤਾਂ ਨਹੀਂ ਚਲਾਏ, ਮੈਂ ਮੰਨ ਲੈਂਦਾ।
ਚੱਲ
ਅੱਛਾ, ਜਾਨਵਰ ਅੱਜ ਹਰਜੀਤ ਬਾਈ ਕਿੰਨੇ ਵੀਰੇ?
ਆਪਣੇ ਕੋਲੇ ਵਿਕਾਊ ਹੀ ਇਸ ਵਕਤ ਤਿੰਨ ਗਾਵਾਂ, ਦੋ ਮੱਝਾਂ, ਇੱਕ ਕੱਟੀ ਆ।
ਅੱਜ ਦੋ ਮੱਝਾਂ ਵੀ ਆ ਗਈਆਂ ਹੈ।
ਹਾਂਜੀ, ਇਹ ਤਾਂ
ਆ ਮੱਝ ਤੋਂ ਸ਼ੁਰੂਆਤ ਕਰ ਪਹਿਲੇ ਨੰਬਰ ਤੇ ਮੈਂ ਜਿਹੜੀ ਕੀ ਡਿਟੇਲ ਆ ਵੀਰੇ?
ਇਹ ਵੀਰੇ 1.5 ਮਹੀਨੇ ਦੀ ਸੂਈ ਦੱਸੀ ਆ ਮਾਲਕਾਂ ਨੇ, ਹੁਣੇ ਆਈ ਆ। ਆ ਤੇਰੇ ਸਾਹਮਣੇ ਤਾਂ ਹੀ ਗਰਮੀ 'ਚ ਘਰਕੀ ਜਾਂਦੀ ਸੀ।
ਠੀਕ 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 ਆ,
ਠੀਕ ਹੈ, ਇਹਦੇ ਥੱਲੇ 8 ਕਿਲੋ ਦੁੱਧ ਕਿਹਾ ਹੈ ਤੇ ਬਿਨਾਂ ਦਾਣੇ ਤੋਂ ਬੰਦੇ 8 ਕਿਲੋ ਦੁੱਧ ਸੀਗਾ।
ਠੀਕ ਆ, ਠੀਕ ਆ।
ਤੇ ਉੱਥੇ ਮੈਂ 11 ਕੁ ਵਜੇ ਲਈ ਆ ਜਦੋਂ, ਉਦੋਂ ਉੱਥੇ ਚੋਤੀ ਸੀ ਮੈਂ ਨਹੀਂ, ਉਦੋਂ ਉਹਨੇ ਕਿਲੋ 1.5 ਕਿਲੋ ਕੱਢਿਆ ਹੋਣਾ, ਕਿਲੋ 100 ਕਿਲੋ ਹੋਰ।
ਕਿੰਨਾ ਦੁੱਧ ਕੱਢਿਆ ਸੀ ਵੀਰੇ? ਚੋਣ ਚਾਣ ਚੰਗਾ ਲੱਗਾ?
ਮੈਂ ਨਾ ਕਿਹੜੀਆਂ ਗੱਲਾਂ ਕਰਦਾ, ਇੱਥੇ ਭਾਵੇਂ ਦੀ ਕਰਜੇ ਦਿਹਾੜੀ, ਉੱਥੇ ਤਾਂ ਥਾਪੀ ਤੇ ਮਿਲਦੀ।
ਠੀਕ ਹੈ। ਰੇਟ ਪਈ ਜਾਂਦਾ,
ਇਹਦਾ ਮੁੱਲ 56,000, 55 ਹੀ ਦੇ ਦਈਏ।
ਦੇਣੀ ਕਿੰਨੇ ਦੀ? ਹਾਂ ਨਾ ਮਾਨ ਤਾਨ ਹੋਰ ਕਰ, ਕਿੰਨਾ ਕਰ ਦਈਏ?
ਕਰਾਂਗੇ ਜ਼ਰੂਰ, ਜਦੋਂ ਕੋਈ ਫੋਨ ਲਾਊਗਾ, ਜਦੋਂ ਕੋਈ ਫੋਨ ਲਾਊਗਾ ਉਦੋਂ ਕਰ ਦਿਆਂਗੇ ਜ਼ਰੂਰ।
ਠੀਕ ਹੈ, ਤੋਰਨ ਨੂੰ ਤਾਂ ਰਹਿਣ ਦੀਆਂ ਨਾ, ਭੀੜ ਬਹੁਤ ਆ।
ਰਹਿਣ ਦੇ, ਭੀੜ ਜਾਈਆਂ ਫਿਰ ਔਖੇ ਲੈ।
ਹਾਂ, ਆਹ 2 ਨੰਬਰ ਤੇ ਝੋਟੀ ਜਿਹੜੀ ਬਾਈ, ਇਹ ਵੀ ਵਿਖਾ ਦੇ ਬਾਈ।
ਊਂ ਇਹ ਠੰਡੀ ਠੰਡੀ ਚੰਗੀ ਚਵਾਈ ਬੜੀ ਇਹਨੂੰ,
ਨਹੀਂ ਚੰਗੀ ਆ ਬਾਈ, ਦੁੱਧ ਵਾਲੇ ਨੂੰ ਕੀ ਮਾੜੀ ਆ।
ਇਧਰ ਧਾਰ ਬੜੀ ਮੋਟੀ ਪੈਂਦੀ ਬਾਈ।
ਅੱਛਾ, ਇਹਦਾ ਦੱਸੀ ਬਾਈ।
ਇਹ ਪਹਿਲਾ ਸੂਆ ਹੈ, ਉਹ ਬੱਚਾ ਮਗਰ ਆ।
ਹਾਂ, ਆ ਪੇਟੀ ਨਾਲ ਬੰਨਿਆ ਜਿਹੜਾ?
ਹਾਂ ਹਾਂ ਹਾਂ, ਮਨਿੰਦਰ ਉੱਠ ਕੇ ਤੁਰੇ ਨੂੰ ਜੇ ਪੁੱਤ, ਉਹ ਵੇਲਾ।
ਠੀਕ ਆ, ਠੀਕ ਆ, ਠੀਕ ਆ ਬਾਈ। ਅੱਛਾ
ਇਹਦੇ ਥੱਲੇ ਮੈਂ ਕਿਲੋ ਅੱਧਾ ਕਿਲੋ ਧਾਰਾਂ ਛੱਡਤੀਆਂ ਸੀ ਤੇ ਕਿੰਦਾ ਨਾ ਇਹ ਵੀ 10-11 ਵਜੇ ਦੋਵੇਂ ਲਈਆਂ ਯਾਰ, ਹੁਣ ਹੀ ਆਈਆਂ ਤੇਰੇ ਘੰਟਾ ਕੁ ਪਹਿਲਾਂ।
ਠੀਕ ਆ, ਅੱਜ ਹੀ ਚੋ ਕੇ ਇਹ ਵੀ ਅੱਜ ਹੀ ਆਈ ਆ। ਠੀਕ ਆ। ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਵੀਰੇ?
ਇਹ ਥੱਲੇ ਵੀ ਉਹਨਾਂ ਨੇ 8 ਕਿਲੋ ਦੱਸਿਆ, ਇਹ 7 ਮੰਨ ਲਾ ਇਹਦੇ ਥੱਲੇ।
ਠੀਕ ਆ, ਇਹਦੇ ਮੇਰਾ ਕੱਟਾ ਆ ਗਿਆ।
ਇਹਦੇ ਮਗਰ ਕੱਟਾ ਨਹੀਂ।
ਕੋਈ ਬਣੀ ਬੁਣੀ ਦੱਸਿਆ ਵੀਰੇ ਕਿ ਨਹੀਂ?
ਇਹ ਝੋਟੀ, ਇਹ ਝੋਟੀ ਉਹਨਾਂ ਨੇ ਮਹੀਨੇ ਤੋਂ ਬਾਰ-ਬਾਰ ਬਣੀ ਦੱਸੀ ਆ।
ਹੂੰ ਠੀਕ ਆ। ਇਹਦਾ ਰੇਟ ਬਾਈ
ਦੋ ਇੱਕ ਦੋ। ਇਹਦਾ ਮੁੱਲ ਵੀਰੇ 66,000 ਰੁਪਈਆ, 65 ਦੀ ਦੇ ਦਈਏ।
ਦੇਣੀ ਕਿੰਨੇ ਦੀ ਆ? ਹਾਂ ਨਾ ਮਾਨ ਤਾਨ ਨਾਲ ਦੁੱਧ 8 ਕਿਲੋ ਮੰਨਿਆ ਕਿ 7 ਮੰਨਿਆ?
ਕਰਾਂਗੇ ਜ਼ਰੂਰ ਜਦੋਂ ਕੋਈ ਫੋਨ ਲਾਊ। 7 ਮੰਨ ਕੇ ਲਵੇ ਅਗਲਾ। ਤੈਨੂੰ ਪਤਾ ਉਹ ਜੇ ਘਰੋਂ ਆਈਆਂ ਲਿੱਸੀਆਂ ਵੇਖ ਲਾ, ਆ ਤਲਿਆਰੀਆਂ ਤੇਰੇ ਸਾਹਮਣੇ ਮੈਂ ਪਾਈਆਂ।
ਹੂੰ ਅੱਛਾ, ਚੋਣ ਚਾਣ ਚੰਗਾ ਇਹਦਾ ਵੀ ਬਾਈ?
ਇਹ ਵੀ ਬਹੁਤ ਚੰਗੀ ਚੋਣ ਆ। ਉਹ ਇਹ ਆ ਬਾਹਲੀ ਪੋਲੀ ਨਹੀਂ ਕਿਉਂ ਵੀ ਠੀਕ ਆ, ਚਵਾਈ ਵਧੀਆ ਪੂਰੀ ਚੰਗੀ।
ਹੂੰ ਮਾੜੀ ਮਾਰੀ ਦੋ ਦੋ ਧਾਰਾਂ ਬਾਹਰ ਲੂਗੀ ਕਿ ਨਹੀਂ?
ਇਹਨੂੰ ਐ ਹੁਣ ਬੱਚਾ ਅੱਗੇ ਡੱਕਣਾ ਪੈਣਾ, ਬੱਚਾ ਲਿਆਉਣਾ ਪੈਣਾ ਇਹਦਾ।
ਕੋਈ ਨਾ ਵੇਖਦਾ ਸਹੀ।
ਆ ਵੇ ਤੂੰ ਤਾਂ ਪੋਲੀ ਏ। ਆ ਵੇ ਥਾਣ ਸੁੱਕੇ ਜੇ।
ਠੀਕ ਆ ਬਾਈ। ਬਾਰਾਂ ਦੇ।
ਨਹੀਂ ਨਹੀਂ, ਧਾਰ ਤਾਂ ਮੋਟੀ ਪੈਂਦੀ, ਉਹ ਥਾਣ ਸੁੱਕੇ ਜੇ ਕਰਕੇ ਨਾ ਚਵਾਈ ਦਾ ਮੋਟੀ ਧਾਰ ਹੀ ਆ ਪੂਰੀ।
ਅੱਛਾ, ਇਹ ਤੇ ਆ ਗਾਂ ਬਾਈ।
ਇਹ ਗਾਂ ਥੱਲੇ ਦੁੱਧ ਹੋਊਗਾ ਵੀਰੇ 8 ਕਿਲੋ, ਸੀਲ ਠੰਡੀ, ਐਂ ਹੀ ਥੱਲੇ ਬਹਿ ਜਾ ਭਾਵੇਂ ਦੀ, ਚਵਾਈ ਇੱਕ ਨੰਬਰ ਆ।
ਹੂੰ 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 ਮਾਰੀ।
ਆ ਜਾ, ਧਾਰਾਂ ਵੀ ਮਾਰਦੀਆਂ ਇਹਦੀਆਂ। ਚਵਾਈ ਦਾ ਬਾਹਲੀ ਚੰਗੀ ਆ।
ਇਹ ਕਿੰਨੇ ਦੀ ਬਈ?
ਚਵਾਈ ਦਾ ਦੋ ਜਿਆਦਾ ਚੰਗੀ ਆ।
ਇਹ ਹਰਜੀਤ ਕਿੰਨੇ ਦੀ
ਇਹਦਾ ਮੰਗ ਲਈਏ ਆਪਾਂ 18,000 ਰੁਪਈਆ।
ਦੇਣੀ, ਕਿੰਨੇ ਮਾਨ ਕਿੰਨਾ ਕੁ
ਦੂਜਾ ਸੂਆ ਵਹਿੜ ਆ, ਸਾਂਭਣ ਵਾਲੇ ਘਰੋਂ ਇਹ ਵੀ ਆਈ ਓ ਭਰਾਵਾ, ਬਹੁਤ ਚੰਗੀ ਆ।
ਜਾਂ ਜੋ ਚੰਗੀ ਵੱਛੀਆਂ ਨਾਲ ਤਾਂ ਚੰਗੀ ਆ।
ਦੂਜਾ ਸੂਆ ਵਹਿੜ ਆ ਯਾਰ, ਕਿੱਡੀ ਸੋਹਣੀ,
ਮੈਂ ਨਾ ਸੇਵਾ ਕਰੇ 10 ਕਿਲੋ ਦੁੱਧ ਦੇਈ ਜਾਊ ਬਈ ਹਨਾ, ਜਾਤ ਕੁਆਲਿਟੀ ਵਾਲੀ ਵੈੜਾ।
ਆਰਾਮ ਨਾਲ ਦਿੱਤੀ ਜਾਊ ਵੀਰੇ। ਹਾਂ ਯਾਰ, ਆਈ ਅਜੇ ਕੱਲ ਆਈ ਆ ਤੇ ਚਾਰੂ ਚੂਰੂ ਵਾਧੂ ਆ।
ਅੱਛਾ, ਤੇ ਇੱਕ ਆ ਸਿੰਗਾਂ ਵਾਲੀ ਆ ਬਾਈ।
ਇਹ ਵੀਰੇ 10 ਦਿਨ ਦੀ ਕੱਚੀ ਆ, ਠੀਕ ਆ।
ਹਾਂ ਹਾਂ, ਗੱਬਣਾ ਨਿੱਕੀ ਜਿਹੀ ਆ ਹਨਾ।
ਇਹ ਗੱਭਣ ਹੈ। ਹਾਂ, ਬਾਕੀ ਇੰਨਾ ਹੈਗਾ ਦੁੱਧ ਪਹਿਲੇ ਸੂਏ 11-12 ਕਿਲੋ ਮਾਲਕਾਂ ਨੇ ਦੱਸਿਆ ਪਾਉਂਦੀ ਰਹੀ, ਤੇ 11-12 ਕਿਲੋ ਤਾਂ ਪਾਊਗੀ, ਹੋਰ ਨਹੀਂ ਤਾਂ।
ਹਾਂ, ਲੇਵਾ ਬਹੁਤ ਬਣਾਊਗੀ ਹਨਾ ਬਾਈ।
ਹਾਂ, ਆ ਇੱਧਰ ਵੱਧਰ ਕਿੰਨੇ ਨੇ, ਇੱਧਰ ਢਿੱਲਾਂ ਕਿੰਨੀਆਂ ਯਾਰ।
ਤੇ ਠੰਡੀ ਠੁੰਡੀ ਉਂਝ ਬਾਈ?
ਇਹ ਬਹੁਤ ਠੰਡੀ ਹੈ ਯਾਰ, ਉਹ ਜੀ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਹੱਥ ਫੇਰੀ ਜਾਂ ਪਿੰਡੇ ਤੇ ਜਿਵੇਂ ਮਰਜ਼ੀ ਲੱਗਾ ਰਹੇ।
ਠੀਕ ਆ, ਉਹ ਵਾਲੀ ਹੈ ਨਾ ਸੇ। ਠੀਕ ਹੈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ 27,000 ਦੀ, ਮਾਣ ਤਾਨ ਜ਼ਰੂਰ ਕਰਾਂਗੇ।
ਮਾਣ ਤਾਣ ਕਰਦੀ ਹੈ ਵਿੱਚੋਂ? ਠੀਕ ਆ ਬਾਈ। ਤੇ ਇਹ 4 ਨੰਬਰ ਤੇ ਹੋ ਗਈ ਕਿ 5? 4 5 ਤੇ 5 ਨੰਬਰ ਵਾਲੀ ਬਾਈ।
4 ਨੰਬਰ ਤੇ। 5 ਨੰਬਰ ਵਾਲੀ ਬਾਈ, ਇਹ ਉਹਨਾਂ ਨੇ ਮਾਲਕਾਂ ਨੇ ਦੱਸਿਆ 2 ਕੁ ਮਹੀਨੇ ਹੋ ਗਏ ਸੂਈ ਨੂੰ, ਠੀਕ ਆ। ਤੇ ਇਹਦੇ ਥੱਲੇ ਉਹਨਾਂ ਨੇ ਦੱਸਿਆ ਸੀ 10-11 ਕਿਲੋ, ਕੱਲ ਪਰਸੋਂ ਦੀ ਆਈ, ਇਹਨੇ ਲਾਇਆ ਨਹੀਂ ਜੀ, ਅੱਜ ਪੱਠੇ ਖਾਦੇ ਆ, ਹੁਣ ਦੁੱਧ ਇਹਦੇ ਥੱਲੇ ਵੀ 8 ਕਿਲੋ ਹੋਊਗਾ।
ਠੀਕ ਆ। ਚੋਣ ਚਾਣ ਚੰਗਾ?
ਪੈਂਦੀ ਆ, ਚੋਣ ਚਾਣ ਬਹੁਤ ਚੰਗਾ ਇਹਦਾ ਵੱਛੀ ਦਾ।
ਠੀਕ, ਚੋਣ ਚਾਣ ਚੰਗਾ।
ਇਹ ਪਹਿਲਣੀ ਆ।
ਠੀਕ ਹੈ, ਇਹ ਪਹਿਲਾਂ ਨਹੀਂ ਹੈ। ਨਹੀਂ ਠੀਕ ਆ ਬਾਈ, ਓਕੇ।
ਹਾਂ, ਆਵੇ
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਦੇ ਦਈਏ 27 ਦੀ, ਇਹ ਦੇ ਦਈਏ।
27 27 ਦੀ ਹੋ ਗਈ, ਜੋੜਾ ਲੈਣ ਤੇ ਆ ਗਿਆ 50 ਦਾ ਦੇ ਦਿਆਂਗੇ।
ਹਾਂ, ਮਾਨਤਨ ਕਰ ਦਿਆਂਗੇ। ਹੋਰ ਦੱਸ।
ਠੀਕ ਆ ਬਾਈ। ਅੱਛਾ, ਇਹ ਹੋ ਗਿਆ ਲਾਸਟ ਤੇ ਕੱਟੀ ਆ ਬਾਈ।
ਆਹ ਕੱਟੀ ਆ ਬਈ,
ਠੀਕ ਹੈ, ਇਹ ਕਿੰਨੇ ਚਿਰ ਦੀ ਆ ਬਾਈ?
ਸਾਲ ਦੀ ਆ ਬਈ ਯਾਰ।
ਸਾਲ ਦੀ ਆ ਇਹ?
ਹਾਂਜੀ,
ਠੀਕ ਆ ਬਾਈ, ਕੱਟੀ ਚੰਗੀ ਆ ਹਨਾ ਬਾਈ।
ਕੱਟੀ ਬਹੁਤ ਚੰਗੀ ਹੈ, ਝੋਲੀ ਵਿਖਾ, ਝੋਲੀ ਵੀ ਬੜੀ ਸੋਹਣੀ ਹੁੰਦੀ ਹੈ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਕੱਟੀ ਦੇ ਦਈਏ ਆਪਾਂ 22,000 ਦੀ, ਝੋਲੀ ਵੇਖ ਕਿੱਡੀ ਸੋਹਣੀ।
ਮਾਣ ਤਾਣ ਵਿੱਚੋਂ ਕਿੰਨਾ ਕੁ ਕਰਦੀ ਹੈ?
ਮਾਨਤਾਨ ਕਰ ਦਿਆਂਗੇ ਛੋਟ ਛੱਪਾ ਜੇ ਕੋਈ।
ਕੱਟੀ ਦੀ ਝੋਲੀ 'ਚ ਕੱਟੀ ਇੱਕ ਗੱਲ ਹੈ, 6 ਕੁ ਮਹੀਨੇ ਸਮਝ ਵਧੀਆ ਮੈਂ ਬਣ ਜੂ ਹਨਾ ਬਾਈ।
ਹਾਂ, 6 ਮਹੀਨਿਆਂ 'ਚ ਟੀਕਾ ਭਰੀਚਣ ਵਾਲਾ ਹੋ ਜੂਗੀ।
ਹੂੰ ਹੂੰ
ਕੱਦ ਕਿਹੜਾ ਛੋਟਾ, ਗਾਵਾਂ ਦੇ ਬਰਾਬਰ ਆਉਣ ਵਾਲੀ ਹੋ ਗਈ ਆ। ਤੇ ਭਾਅ ਵੀ ਕੀ ਯਾਰ 22,000।
ਹਾਂ, ਨਹੀਂ ਠੀਕ ਆ। ਹਾਂ, ਇਹ ਹੋ ਗਏ ਜਾਨਵਰ ਆਪਣੇ ਹਨਾ ਬਾਈ। ਤੇ ਨੰਬਰ ਬਾਈ ਫਿਰ ਕਿਹੜੇ ਤੇ ਗੱਲਬਾਤ?
ਹਾਂਜੀ, 7889 70410, 7889 70410।
ਇੱਕ ਵਾਰੀ ਹੋਰ ਬੋਲ ਦੇ। ਇਸ ਨੰਬਰ ਤੇ ਵੀਰੇ ਨਾਲ ਕਰੋ ਤੁਸੀਂ ਰਾਬਤਾ ਕਾਇਮ ਮਿੱਤਰੋ, ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।
ਉਹ ਐਂ ਕਰੀ ਉਹ।